ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ, ਆਪਣੇ YouTube ਪਰਿਵਾਰ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜਾਣਦੇ ਹੀ ਆ, ਆਪਾਂ ਕੱਲ੍ਹ ਦੇ ਧਰਤ ਸ਼੍ਰੀ anandpursahib ਰੁਕੇ ਸੀਗੇ ਤੇ ਦਰਸ਼ਨ ਕੀਤੇ ਸੀ ਆਪਾਂ ਕੱਲ੍ਹ takthshrikesgarahsahib, ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕੋਸ਼ਿਸ਼ ਕੀਤੀ ਕਰਵਾਉਣ ਦੀ। ਤੇ ਸੋਚਿਆ ਸੀ ਵੀ ਸਫ਼ਰ 'ਤੇ ਅੱਜ ਦੇ ਤੇ ਆਪਣੇ ਦੇਸ਼ ਪੰਜਾਬ ਦੀਆਂ ਸੜਕਾਂ 'ਤੇ ਘੋੜਾ ਟਾਈਮ ਨਾਲ ਭਜਾਵਾਂਗੇ ਤੇ ਟਾਈਮ ਨਾਲ ਪਿੰਡ ਪਹੁੰਚਾਂਗੇ, ਸਫ਼ਰ ਫਤਿਹ ਕਰਾਂਗੇ। ਤੇ ਪਰ ਕਿੱਥੇ, ਜਦ ਦੇ ਸਫ਼ਰ 'ਤੇ ਚੱਲੇ ਆ, ਰੋਜ਼ ਰਾਤ ਨੂੰ ਇਹੀ ਸੋਚ ਕੇ ਸੌਂਈਦਾ ਤੇ ਸਵੇਰ ਨੂੰ ਫੇਰ ਲੇਟ ਹੋ ਜਾਈਦਾ। ਤੇ ਅੱਜ ਵੀ ਬਾਹਲਾ ਹੀ ਲੇਟ ਹੋ ਜਾਣਾ ਆਪਾਂ ਤੇ ਧੁੱਪ 'ਚ ਹੀ ਮੱਥਾ ਮਾਰਨਾ ਪੈਣਾ ਅੱਜ ਵੀ ਰੁੜਕੀ ਵਾਲਿਆ। ਚਲੋ ਕੋਈ ਨਹੀਂ ਜੀ, ਭਜਾਉਂਦੇ ਆ ਘੋੜਾ ਅੱਜ ਪੰਜਾਬ ਦੀਆਂ ਸੜਕਾਂ 'ਤੇ, ਪਹੁੰਚਾਂਗੇ ਪਿੰਡ ਰੁੜਕੀ ਤੱਕ। ਰਾਹ ਦੀ ਜਿੰਨੀ ਵੀ ਵੀਡੀਓ ਆ ਸਾਂਝੀ ਕਰਾਂਗੇ ਤੁਹਾਡੇ ਨਾਲ ਤੇ ਕੁਛ ਗੱਲਾਂ ਆ ਉਹ ਵੀਡੀਓ ਵਿੱਚ ਕਰਦੇ ਜਾਵਾਂਗੇ, ਸਫ਼ਰ ਦੀਆਂ ਕੁਛ ਗੱਲਾਂ ਆ। ਤੇ ਬਾਕੀ ਆਪਣੇ ਆ ਜਾਓ, ਪਹਿਲਾਂ ਗੁਰੂ ਘਰ ਦਰਸ਼ਨ ਕਰਦੇ ਆ, ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ, ਲੈ ਕੇ ਗੁਰੂ ਤੋਂ ਥਾਪੜਾ, ਫੇਰ ਘੋੜੇ ਦੀਆਂ ਲਗਾਮਾਂ ਛੱਡਾਂਗੇ ਤੂਫਾਨ ਦੀਆਂ। ਠੀਕ ਹੈ ਜੀ, ਆ ਜਾਓ, ਪਹਿਲਾਂ ਦਰਸ਼ਨ ਕਰਕੇ ਆਉਂਦੇ ਆ takthshrikesgarahsahib, ਧਰਤ anandpursahib। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਕਰੋ ਜੀ ਸਵੇਰੇ ਸਵੇਰੇ ਦਰਸ਼ਨ takthshrikesgarahsahib, ਧਰਤ ਸ਼੍ਰੀ anandpursahib। ਤੇ ਗੁਰੂ ਚਰਨਾਂ 'ਚ ਲਵਾ ਲਈ ਆਪਾਂ ਹਾਜ਼ਰੀ। ਤੇ ਆ ਜਾਓ ਹੁਣ ਕਰਦੇ ਹਾਂ ਨਵੇਂ ਦਿਨ ਦੀ ਸ਼ੁਰੂਆਤ ਤੇ ਸਫ਼ਰ ਦੀ ਸ਼ੁਰੂਆਤ। ਪਿੰਡ ਰੁੜਕੀ ਤੱਕ ਪਹੁੰਚ ਕੇ ਸਫ਼ਰ ਨੂੰ ਕਰਾਂਗੇ ਫਤਿਹ ਅੱਜ। ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਬਸ ਚੜ੍ਹਦੀ ਕਲਾ ਬਖਸ਼ਣ, ਸਭ ਤੇ ਮਿਹਰ ਭਰਿਆ ਹੱਥ ਰੱਖਣ। ਆਇਓ ਸੰਗਤ ਜੀ, ਕਰਦੇ ਹਾਂ ਦਿਨ ਦੀ ਸ਼ੁਰੂਆਤ ਫਿਰ ਜੀ। ਲਓ ਆਇਓ ਜੀ, ਦਰਸ਼ਨ ਆਪਾਂ ਹੁਣ ਕਰ ਜਾਂਦੇ ਆ, ਗੁਰੂ ਚਰਨਾਂ 'ਚ ਲਵਾਇਆਂ ਦੀ ਹਾਜ਼ਰੀ। ਮਨ ਜਾਣੀ ਪੂਰਾ ਖੁਸ਼ ਆ। ਸਮਾਨ ਲੱਦਦੇ ਆ ਪਹਿਲਾਂ ਘੋੜੇ 'ਤੇ ਤੇ ਤੂਫਾਨ 'ਤੇ ਸਮਾਨ ਲੱਦ ਕੇ ਫੇਰ ਛੱਡਾਂਗੇ ਲਗਾਮਾਂ। ਸਮਾਨ ਲੱਦਣ ਨੂੰ ਵੀ ਟਾਈਮ ਲੱਗ ਜਾਣਾ ਹਾਲੇ, ਯਾਨੀ ਅੱਜ ਪੂਰਾ ਦਿਨ ਆਪਾਂ ਧੁੱਪ 'ਚ ਪਟਾਕੇ ਪਾਉਣੇ ਆ। ਲਓ ਜੀ, ਤੂਫਾਨ ਆਪਣਾ ਤਿਆਰ ਬਰ ਤਿਆਰ ਆ ਤੇ ਆ ਜਾਓ, ਛੱਡਦੇ ਆ ਹੁਣ ਇਹਦੀਆਂ ਲਗਾਮਾਂ ਦੇਸ਼ ਪੰਜਾਬ ਦੀਆਂ ਸੜਕਾਂ 'ਤੇ। ਚੱਲ ਤੂਫਾਨ ਸਿਆਂ, ਅੱਜ ਆਪਣਾ ਸਫ਼ਰ ਪਿੰਡ ਪਹੁੰਚ ਕੇ ਫਤਿਹ ਹੋਣਾ ਆ। ਪਿੰਡੋਂ ਸ਼ੁਰੂ ਕੀਤਾ ਸੀ ਤੇ ਪਿੰਡੇ ਹੀ ਸਫ਼ਰ ਦੀ ਸਮਾਪਤੀ ਕਰਾਂਗੇ ਜੀ, ਗੁਰੂ ਘਰ ਪਹੁੰਚ ਕੇ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਦਾ ਹੀ ਮਿਹਰ ਭਰਿਆ ਹੱਥ ਰੱਖਣਾ ਸਿਰ ਤੇ। ਸੰਗਤ ਜੀ, ਲਾਓ ਜੀ ਫਿਰ ਜੈਕਾਰਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਆ ਜਾਓ ਜੀ, ਹੁਣ ਛੱਡਦੇ ਆ ਸਹੀ ਤਰੀਕੇ ਨਾਲ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ। ਚੱਲ ਯਾਰਾ, ਮੌਜਾਂ ਮਾਣਦੇ ਪਹੁੰਚਦੇ ਆ ਪਿੰਡ ਰੁੜਕੀ ਗੁਰੂ ਘਰ। ਇੱਧਰ ਲਾਤਾ ਆਪਾਂ ਘੋੜਾ ਤੇ ਆਪਾਂ ਨੂੰ ਦਿਖ ਪਈ ਸੀ ਖਾਲਸਾ ਜੀ ਦੀ ਮਸ਼ਹੂਰ ਠੰਡੀ ਮਿੱਠੀ ਸ਼ਰਦਾਈ। ਤੇ ਇਹ ਪਿੰਡ ਆ ਰੈਂਸੜਾ, ਤੇ ਜਦੋਂ ਆਪਾਂ ਕਾਨਪੁਰ ਖੂਹੀ ਤੋਂ anandpur sahib ਵੱਲ ਨੂੰ ਆਉਂਦੇ ਆ ਤਾਂ ਉਸ ਰੋਡ ਤੇ ਪੈਂਦਾ ਆ। ਰੇਟ 30 ਰੁਪਏ, 50 ਰੁਪਏ, 100 ਰੁਪਏ। ਤੇ ਬਾਈ ਨੂੰ ਆਪਾਂ ਪਹਿਲਾਂ ਪੁੱਛ ਲਿਆ, ਖਾਲਸਾ ਜੀ ਨੂੰ ਆਪਾਂ ਕਿਹਾ ਭੰਗ ਤਾਂ ਨਹੀਂ ਹੈਗੀ ਵਿੱਚ?
ਨਹੀਂ ਵੀਰ ਜੀ, ਆਪਣੀ ਭੰਗ ਨਹੀਂ ਗੀ ਜੀ, ਇਹ ਸ਼ਰਦਾਈ ਆ ਬਦਾਮਾਂ ਵਾਲੀ।
ਸਹੀ ਹੈ, ਸਹੀ ਹੈ ਭਾਜੀ।
ਹਾਂਜੀ।
ਤਾਂ ਹੀ ਮੈਂ ਵੀ ਕਿਹਾ ਪੀ ਲਈਏ, ਹੋਰ ਨਾ ਮੈਂ ਬਾਅਦ 'ਚ ਤੁਹਾਨੂੰ ਦੱਸਿਆ ਪਹਿਲਾਂ ਵੀ ਸਾਲਾ ਸਾਈਕਲ ਦਾ ਜਹਾਜ਼ ਬਣਿਆ ਫਿਰੇ।
ਇਹ ਸਭ ਤੋਂ ਵਧੀਆ ਚੀਜ਼ ਆ ਜੀ, ਠੰਡੀ ਆ।
ਨਹੀਂ ਨਹੀਂ, ਵਧੀਆ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਹ ਟੱਕਰ ਵੀ ਆਪਾਂ ਚੜ੍ਹ ਲਈ ਆ, ਜਿਹੜੀ ਕਾਨਪੁਰ ਖੂਹੀ ਵਾਲੀ ਆ, ਜਿੱਥੇ ਆਪਣੇ ਲੰਗਰ ਲੱਗਾ ਹੁੰਦਾ ਆ ਕਾਰ ਸੇਵਾ ਆਨੰਦਗੜ੍ਹ ਵਾਲਿਆਂ ਦਾ। ਤੇ ਇੱਧਰ ਹਰੋ ਦਾਪੋ ਬੱਸ ਅੱਡਾ ਤੇ ਆਲੇ ਦੁਆਲੇ ਬੇਰੀਆਂ, ਕਿੱਕਰਾਂ, ਇੱਧਰ ਆਪਣਾ ਤੂਫਾਨ, ਇੱਧਰ PV 65, PV 12, 10 ਚੱਕੀਆਂ ਤੇ ਇੱਧਰ ਨੇਚਰ ਵਿਊ ਢਾਬਾ। ਸੋਹਣੀ ਲੋਕੇਸ਼ਨ ਤੇ ਬਣਿਆ ਆ ਵੀ ਢਾਬਾ। ਤੇ ਆਨੰਦ ਮਾਣਦੇ ਹੋਏ ਪਿੰਡ ਵੱਲ ਨੂੰ ਵੱਧ ਰਹੇ ਆ, ਰੁੜਕੀ ਵੱਲ ਨੂੰ। ਤੇ ਆ ਜਾ, ਉਹ ਛੱਡਦੇ ਆ ਲਗਾਮਾਂ ਯਾਰ ਘੋੜੇ ਦੀਆਂ। ਪੋਜੇਵਾਲ, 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 ਜਿਹੜਾ ਗੜ੍ਹਸ਼ੰਕਰ ਤੋਂ anandpur sahib ਵਾਲੇ ਰੂਟ ਤੇ ਪੈਂਦਾ ਆ। ਪੋਜੇਵਾਲ ਰਹਿ ਗਿਆ ਇੱਧਰ, ਤੇ ਪੋਜੇਵਾਲ ਤੋਂ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਗੜ੍ਹਸ਼ੰਕਰ ਵੱਲ ਨੂੰ ਆਪਾਂ ਨੂੰ ਢਾਬਾ ਦੱਸਿਆ ਕਿ ਚੌਧਰੀ ਫੈਮਿਲੀ ਢਾਬਾ। ਤੇ ਇੱਥੇ ਲੱਸੀ ਲੁੱਸੀ ਵੀ ਮਿਲ ਜਾਣੀ ਆ ਤੇ ਆਪਣੇ ਪਰੌਂਠੇ ਮਿਲ ਗਏ ਆ। ਇਸ ਕਰਕੇ ਮੈਂ ਕਿਹਾ ਪਰੌਂਠੇ ਖਾ ਲਈਏ, ਕਿਉਂਕਿ ਸਵੇਰ ਦੇ ਆਪਾਂ ਸਿਰਫ ਚਾਹ ਪੀ ਕੇ ਚੱਲੇ ਹੋਵਾਂ ਗੁਰੂ ਘਰੋਂ। ਤੇ ਰਾਹ 'ਚ ਫਿਰ ਆਪਾਂ ਖਾਲਸਾ ਜੀ ਤੋਂ ਤੁਹਾਨੂੰ ਪਤਾ ਹੀ ਆ ਸ਼ਰਦਾਈ ਪੀ ਲਈ ਸੀ। ਤੇ ਹੁਣ ਮੈਂ ਕਿਹਾ ਪਰੌਂਠੇ ਦੋ ਚੰਡ ਲਈਏ। ਤੇ ਇੱਧਰ ਪੱਖਾ ਲਿਆ ਆਪਾਂ ਛੱਡ, ਤੇ ਇੱਥੇ ਬਹਿ ਕੇ ਪਰੌਂਠੇ ਚੰਡਦੇ ਆ ਪਹਿਲਾਂ ਤਾਂ ਦੋ ਕੁ।
ਲਓ ਜੀ, ਪਰੌਂਠਾ ਆਪਣਾ ਆ ਗਿਆ ਆ। ਦਹੀਂ ਨਾਲ ਚੰਡਦੇ ਆ ਇਹਨੂੰ ਤੇ ਲੱਸੀ ਦਾ ਗਲਾਸ ਕਹਿ ਤਾ ਆ ਤੇ ਖਾ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਆਪਾਂ ਰੁਕੇ ਸੀ ਢਾਬੇ ਦੀ ਸ਼ਾਨੋ ਸ਼ੌਕਤ ਜਿਹੀ ਦੇਖ ਕੇ, ਤੇ ਇੱਕ ਆਹ ਸਾਹਮਣੇ ਲੱਸੀ ਲਿਖੀ ਆ ਇਹਦੇ ਕਰਕੇ। ਤੇ ਪਰ ਕੰਮ ਇਹਨਾਂ ਦਾ ਠੰਡਾ ਹੀ ਆ। ਤੇ ਪਰੌਂਠਾ ਆ ਗਿਆ, ਸਾਰਾ ਖਾ ਲਿਆ ਤਾਂ ਪਾਣੀ ਤੱਕ ਨਹੀਂ ਆਇਆ ਸੀਗਾ। ਤੇ ਪਾਣੀ ਪੀਣ ਨੂੰ ਤਾਂ ਨਹੀਂ ਕੀ ਦੇਣਾ ਸੀ, ਇਹਨਾਂ ਦੇ ਸਿੰਕ 'ਚ ਵੀ ਪਾਣੀ ਹੈ ਨਹੀਂਗਾ ਹੱਥ ਧੋਣ ਨੂੰ। ਪਾਣੀ ਪੁੱਛਿਆ, ਸਿੰਕ 'ਚ ਵੀ ਪਾਣੀ ਹੈ ਨਹੀਂ ਸੀਗਾ। ਕੰਮ ਠੰਡਾ ਹੀ ਆ ਇਹਨਾਂ ਦਾ, ਐਵੇਂ ਸ਼ੂਸ਼ਾਬਾਸ਼ੀ ਦੇਖ ਕੇ ਬਸ ਬਈ ਰੁਕ ਨਾ ਜਾਇਓ। ਗੱਡੀਆਂ ਖੜੀਆਂ ਇੱਥੇ ਦੋ ਤਿੰਨ, ਆਪਾਂ ਸੋਚਿਆ ਵੀ ਡਰਾਈਵਰਾਂ ਨੇ ਲਾਈਆਂ ਆ, ਵੀ ਵਧੀਆ ਢਾਬਾ ਹੋਣਾ ਆ। ਬਸ ਸ਼ਾਨੋ ਸ਼ੌਕਤ ਜਿਹੀ ਆ, ਬਸ ਥੋੜ੍ਹਾ ਜਿਹਾ ਸੋਹਣਾ ਜਿਹਾ ਬਣਾਇਆ ਆ। ਤੇ ਗੱਡੀਆਂ ਵਾਲੇ ਮੈਨੂੰ ਲੱਗਦਾ ਵਿਚਾਰੇ ਇੱਦਾਂ ਹੀ ਗਾਲਾਂ ਗੂਲਾਂ ਕੱਢ ਕੇ ਗਏ ਆ। ਤੇ ਕੋਈ ਖਾਸ ਨਹੀਂ ਕੰਮ ਹੈਗਾ, ਐਵੇਂ ਫਸਿਓ ਨਾ। ਜੇ ਕੋਈ ਰੁਕਣਾ ਚਾਹੁੰਦਾ ਆ, ਢਾਬੇ ਦੀ ਸ਼ਾਨੋ ਸ਼ੌਕਤ ਦੇਖ ਕੇ ਨਾ ਫਸਿਓ। ਮੈਂ ਕਿਹਾ ਯਾਰ ਸਾਂਝੀ ਕਰ ਦਈਏ ਜਾਣਕਾਰੀ, ਆਪਾਂ ਤਾਂ ਖੱਜਲ ਹੋਏ ਆ, ਕੋਈ ਹੋਰ ਭੈਣ ਭਰਾ ਨਾ ਹੋਵੇ, ਕਿ ਨਹੀਂ ਤੂਫਾਨ? ਚਲੋ ਆ ਜਾਓ, ਛੱਡੀਏ ਲਗਾਮਾਂ ਤੂਫਾਨ ਦੀਆਂ, ਪਹੁੰਚਦੇ ਹਾਂ ਗੜ੍ਹਸ਼ੰਕਰ। ਰੋਟੀ ਪਾਣੀ ਆ ਕੇ ਚੱਲੇ ਸੀਗੇ, ਰੋਡ ਤੇ ਗੁਰੂ ਘਰ ਦਿਸ ਪਿਆ ਆਪਾਂ ਨੂੰ। ਇਹ ਆ ਜੀ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਵਾਟਰ ਕੂਲਰ ਸੀਗਾ ਇੱਧਰ, ਤੇ ਮੈਂ ਕਿਹਾ ਪਾਣੀ ਭਰੀਏ ਪਹਿਲਾਂ, ਤੇ ਪਾਣੀ ਦੀ ਬੋਤਲ ਮੁੱਕੀ ਹੋ ਸੀਗੀ, ਤੇ ਨਾਲੇ ਮੈਂ ਕਿਹਾ ਥੋੜ੍ਹਾ ਜਿਹਾ ਇਲੈਕਟਰਲ ਘੋਲੀਏ, ਤੇ ਨਾਲੇ ਮੈਂ ਕਿਹਾ ਸੰਗਤ ਦਰਸ਼ਨ ਕਰ ਲਊਗੀ ਜੀ। ਲਓ ਜੀ, ਇਲੈਕਟਰਲ ਆਪਾਂ ਇਲੈਕਟਰਲ ਪੀ ਕੇ ਚੱਲੇ ਸੀ ਤੇ ਆਪਾਂ ਗੜ੍ਹਸ਼ੰਕਰ ਤੋਂ ਸ਼ਹਿਰ ਤੋਂ ਬਾਹਰ ਆ ਗਏ ਆ। ਜਿਹੜੇ ਬੰਦਿਆਂ ਨੇ ਆਪਣੇ ਪੁਰਾਣੇ ਸਫ਼ਰ ਦੇਖੇ ਹੋਵੇ, ਉਹਨਾਂ ਨੂੰ ਪਤਾ ਆ ਵੀ ਗੜ੍ਹਸ਼ੰਕਰ ਇੱਥੇ ਕੁ ਆ ਕੇ ਆਪਾਂ ਰੁਕੀਦਾ ਹੀ ਆ। ਉੱਥੇ ਇੱਕ ਆਪਣੇ ਸਫ਼ਰ ਜਦੋਂ ਆਪਾਂ ਕੀਤਾ ਸੀਗਾ ਪੰਜਾਂ ਤਖਤਾਂ ਦਾ, ਤੇ ਇੱਕ ਸਫ਼ਰ ਸੀਗਾ ਆਪਣੇ ਗੁਰੂਆਂ ਦੇ ਜਨਮ ਸਥਾਨਾਂ ਦਾ। ਤੇ ਉਦੋਂ ਆਪਾਂ ਜਦੋਂ anandpursahib ਤੋਂ ਪਾਤਸ਼ਾਹੀ ਆਪਣੇ ਛੇ, ਸੱਤ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ ਗੁਰੂ ਜੀਆਂ ਦੇ ਜਨਮ ਸਥਾਨਾਂ ਦੇ ਦਰਸ਼ਨ ਕਰਕੇ ਵਾਪਸ ਆਉਂਦੇ ਤੇ ਇੱਕ ਇੱਥੇ ਰੇਹੜੀ ਲੱਗੀ ਹੋਈ ਸੀਗੀ, ਤੇ ਉਹ ਰੇਹੜੀ ਤੇ ਮੁੰਡਾ ਬਹੁਤ ਮਿਹਨਤੀ ਹੁੰਦਾ ਸੀ, ਹੁਣ ਪਤਾ ਨਹੀਂ ਕਿੱਥੇ ਚਲ ਗਿਆ, ਅੱਜ ਰੇਹੜੀ ਵੀ ਹੈ ਨਹੀਂ ਗੀ। ਆਪਾਂ ਪਹਿਲਾਂ ਹੀ ਸੋਚ ਕੇ ਤੁਰੇ ਸੀ ਵੀ ਕੁਛ ਖਾਧਾ ਹੋਵੇ ਚਾਹੇ ਪੀਣ ਨੂੰ ਕੁਛ ਦਿਲ ਕਰੇ ਨਾ ਕਰੇ, ਉਹਦੇ ਕੋਲ ਜ਼ਰੂਰ ਰੁਕ ਕੇ ਜਾਣਾ। ਮੁੰਡਾ ਮਿਹਨਤੀ ਬਹੁਤ ਸੀ, ਪਰ ਉਹ ਹੈ ਨਹੀਂ ਗਾ ਯਾਰ ਇੱਥੇ। ਤੇ ਫੇਰ ਵੀ ਆਪਾਂ ਮੈਂ ਕਿਹਾ ਚਲੋ ਰੁਕ ਕੇ ਚੱਲਦੇ ਹਾਂ। ਤੇ ਇੱਧਰ ਮਸਤੀ ਮਾਰਦੇ, ਆਨੰਦ ਲੈਂਦੇ। ਗਰਮੀ ਬਹੁਤ ਆ ਯਾਰ, ਨਹਾਉਣ ਡਏ ਆ ਨੌਜਵਾਨ, ਦੇਖੋ ਤਾਂ। ਤੇ ਆਪਾਂ ਨੂੰ ਵੀ ਆਪਣਾ ਬਚਪਨ ਚੇਤੇ ਆ ਗਿਆ।
ਰੁੜਕੀ ਵਾਲਿਓ, ਪਤਾ ਹੀ ਆ ਸਾਰਿਆਂ ਨੂੰ, ਜਿਹੜੇ 82 ਕੁ ਮਾਡਲ ਆ ਜਾਂ 82 ਤੋਂ 76 ਵਾਲੇ ਮਾਡਲ ਆ। ਨਹਿਰ ਜਾ ਕੇ ਪਹਿਲਾਂ ਜਦੋਂ ਸੁੱਕੀ ਹੁੰਦੀ ਬਣਾਉਂਦੇ ਹੁੰਦੇ ਸੀਗੇ ਪੱਤਣ ਜਿਹਨੂੰ ਕਹਿੰਦੇ ਹੁੰਦੇ ਸੀ। ਪੱਤਣ 'ਤੇ ਜਾ ਕੇ ਪਹਿਲਾਂ 100 ਕੁ ਮੀਟਰ ਦੀ ਨਹਿਰ ਘੜਨੀ ਵੀ ਪਾਣੀ ਨਹਿਰ ਦੇ ਵਿੱਚ ਆਉਣ ਤੋਂ ਪਹਿਲਾਂ ਪਹਿਲਾਂ। ਤੇ ਫਿਰ ਜਦੋਂ ਨਹਿਰ ਆਉਣੀ ਆ, ਚਾਅ ਚੜ੍ਹ ਜਾਣਾ, ਫਿਰ ਆਨੰਦ ਮਾਣਨਾ ਪੂਰਾ ਜਿੰਨਾ ਯਾਰ ਗਰਮੀ ਆ। ਤੇ ਸਵੇਰ ਨੂੰ ਚੱਲ ਜਾਣਾ ਤੇ 3-4 ਵਜੇ ਮੁੜ ਕੇ ਆਉਣਾ, ਤੇ ਮੁੜ ਕੇ ਆਉਂਦਿਆਂ ਦੇ ਰੰਗ ਨੀਲੇ ਹੋਏ ਹੁੰਦੇ ਸੀਗੇ। ਤੇ ਫਿਰ ਜਾਂ ਕਸ਼ਾਲੇ ਦੀ ਖੂਹੀ 'ਤੇ ਆ ਕੇ ਫਿਰ ਸਾਫ਼ ਪਾਣੀ ਨਾਲ ਨਹਾਉਣਾ, ਫਿਰ ਪਿੰਡ ਨੂੰ ਆਉਣਾ। ਪਰ ਘਰ ਆ ਕੇ ਪਤਾ ਲੱਗ ਹੀ ਜਾਂਦਾ ਹੁੰਦਾ ਸੀ, ਛਿੱਤਰ ਵਰ੍ਹਦਾ ਹੀ ਹੁੰਦਾ ਸੀ ਕਈਆਂ ਦੇ ਵੀ ਇੱਕ ਤਾਂ ਅੱਖਾਂ ਲਾਲ ਹੋ ਜਾਂਦੀਆਂ ਹੁੰਦੀਆਂ ਸੀ ਤੇ ਦੂਜਾ ਰੰਗ ਨੀਲਾ ਜਿਹਾ ਹੋ ਜਾਂਦਾ ਹੁੰਦਾ ਸੀ ਨਹਾ ਨਹਾ ਕੇ। ਤੇ ਜਾਂ ਫਿਰ ਹੈਡ 'ਤੇ ਚੱਲ ਜਾਂਦੇ ਹੁੰਦੇ ਸੀ, ਪਰ ਹੈਡ 'ਤੇ ਸਵਾਹ ਬਹੁਤ ਹੁੰਦੀ ਸੀਗੀ। ਉੱਥੇ ਜਾ ਕੇ ਜਿੰਨਾ ਵੀ ਯਾਨੀ ਸਵਾਹ ਸਵੂਹ ਗਾਰਾ ਗੂਰਾ ਸਾਰਾ ਉੱਥੇ ਜਾ ਕੇ ਇਕੱਠਾ ਹੋ ਜਾਂਦਾ ਹੁੰਦਾ ਸੀ। ਹੈਡ 'ਤੇ ਜਾ ਕੇ ਨਹਾਉਣ ਦਾ ਇੰਨਾ ਆਨੰਦ ਨਹੀਂ ਆਉਂਦਾ ਸੀ, ਮਜ਼ਾ ਨਹੀਂ ਆਉਂਦਾ ਸੀ, ਜਿੰਨਾ ਪੱਤਣ 'ਤੇ ਨਹਾ ਕੇ ਆਉਂਦਾ ਸੀ। ਇਸ ਕਰਕੇ ਇਹਨਾਂ ਨੂੰ ਦੇਖ ਕੇ ਆਪਣੀਆਂ ਵੀ ਯਾਦਾਂ ਤਾਜ਼ੀਆਂ ਹੋ ਗਈਆਂ, ਸਵਾਦ ਆ ਗਿਆ ਇੱਥੇ ਕੁ ਖੜ੍ਹਨ ਦਾ ਆ ਕੇ। ਚਲੋ ਜੀ, ਠੀਕ ਹੈ, ਇੰਨਾ ਕੁ ਸੀਗਾ, ਮੈਂ ਕਿਹਾ ਸਾਂਝਾ ਕਰ ਦਿੰਦੇ ਤੁਹਾਡੇ ਨਾਲ। ਆਪਾਂ ਬੰਗਿਆਂ ਦੇ ਲਾਗੇ ਹੀ ਪਹੁੰਚ ਗਏ, ਯਾਨੀ ਬੰਗਾ ਰਹਿ ਗਿਆ ਆਪਾਂ ਨੂੰ 4-5 ਕਿਲੋਮੀਟਰ। ਤੇ ਇੱਧਰ ਮੋਟਰ ਦਿਸੀ ਸੀਗੀ ਤੇ ਮੈਂ ਕਿਹਾ ਪਾਣੀ ਦੀ ਬੋਤਲ ਭਰ ਲਈਏ। ਤੇ ਇੱਧਰ ਲੱਗਾ ਝੋਨਾ ਤੇ ਪਾਣੀ ਦੀ ਬੋਤਲ ਭਰਨੀ। ਇੱਕ ਜਗਤਾਰ ਬਾਈ ਦਾ ਫੋਨ ਆਉਂਦਾ ਆ ਤੇ ਉਹਨਾਂ ਨਾਲ ਵੀ ਗੱਲ ਕਰ ਲਈਏ। ਉਹਨਾਂ ਨੂੰ ਫਿਕਰ ਬਹੁਤ ਹੁੰਦਾ ਆ, ਬਾਈ ਫੋਨ 'ਤੇ ਹਾਲ ਚਾਲ ਪੁੱਛਦਾ ਰਹਿੰਦਾ ਆ। ਧੰਨਵਾਦ ਆ ਜਗਤਾਰ ਬਾਈ। ਤੇ ਇੱਕ ਆਪਣੇ ਜਿਹੜੇ ਪੁਰਾਣੇ ਵੀਡੀਓ ਦੇਖਦੇ ਆ, ਜਿੱਦਾਂ ਆਪਣੇ ਪੰਜ ਤਖਤਾਂ ਸਫ਼ਰ ਜਿਹਨੀ ਨਾਲ ਜੁੜੇ ਸੀਗੇ ਤੇ ਆਪਣੇ ਗੁਰੂਆਂ ਦੇ ਜਨਮ ਸਥਾਨਾਂ ਦੇ ਸਫ਼ਰ ਲਈ ਨਾਲ ਜੁੜੇ ਸੀਗੇ, ਜਿਹਨੀ ਦੇਖੇ ਆ ਸਫ਼ਰ, ਤੁਹਾਨੂੰ ਪਤਾ ਹੀ ਆ, ਆਪਾਂ ਬੰਗਿਆਂ ਤੋਂ ਬਾਹਰ ਨਿਕਲ ਕੇ 2-3 ਕਿਲੋਮੀਟਰ ਦੂਰੀ 'ਤੇ ਇੱਕ ਬਜ਼ੁਰਗ ਆਉਂਦੇ ਆ ਤੇ ਬਜ਼ੁਰਗਾਂ ਦੀ ਛੋਟੀ ਜਿਹੀ ਦੁਕਾਨ ਆ, ਉੱਥੇ ਆਪਾਂ ਜ਼ਰੂਰ ਰੁਕੀਦਾ। ਉਹਦਾ ਰੁਕਣ ਦਾ ਕੀ ਕਾਰਨ ਆ, ਪੁਰਾਣੇ ਆਪਣੇ ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਤਾਂ ਪਤਾ ਆ। ਜਿਹੜੇ ਨਵੇਂ ਜੁੜੇ ਆ ਸਫ਼ਰ ਦੇ ਨਾਲ, ਉਹ ਸਫ਼ਰ ਦੀ ਵੀਡੀਓ ਕੱਢ ਕੇ ਦੇਖ ਲਿਓ, ਤੁਹਾਨੂੰ ਫੇਰ ਪਤਾ ਲੱਗੂਗਾ। ਇਹ ਪੰਜ ਤਖਤਾਂ ਦੇ ਸਫ਼ਰ ਦੀ ਵੀਡੀਓ ਆ, ਜਿਹੜੀ ਆਪਣੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਿਆਂ ਦੀ। ਤੇ ਜਿਹੜੀ ਆਪਣਾ ਸਫ਼ਰ ਸੀਗਾ ਗੁਰੂਆਂ ਦੇ ਜਨਮ ਸਥਾਨਾਂ ਦਾ, ਪਾਤਸ਼ਾਹੀ ਸੱਤਵੀਂ ਤੇ ਪਾਤਸ਼ਾਹੀ ਅੱਠਵੀਂ ਦੇ ਜਦੋਂ ਆਪਾਂ ਦਰਸ਼ਨ ਲਈ ਗਏ ਸੀਗੇ ਜਨਮ ਸਥਾਨਾਂ 'ਤੇ, ਤੇ ਉਹ ਜਾਂਦੇ ਹੋਏ ਵੀ ਆਪਾਂ ਰੁਕ ਕੇ ਗਏ ਸੀ ਤੇ ਆਉਂਦੇ ਹੋਏ ਵੀ। ਕਾਰਨ ਕੀ ਆ, ਉਹ ਦੋਨਾਂ ਵੀਡੀਓ 'ਚ ਪਤਾ ਲੱਗ ਜਾਣਾ। ਉੱਦਾਂ ਜੇ ਪਹਿਲੀ ਵੀਡੀਓ ਦੇਖ ਲਓਗੇ ਤਾਂ ਛੇਤੀ ਪਤਾ ਲੱਗ ਜਾਣਾ, ਦੂਜੀ ਵੀਡੀਓ ਧਿਆਨ ਨਾਲ ਦੇਖੇ ਤੇ ਪਤਾ ਲੱਗਣਾ। ਗੱਲਬਾਤ ਤਾਂ ਆਪਾਂ ਉਹ 'ਚ ਵੀ ਸ਼ੇਅਰ ਕੀਤੀ ਆ। ਆ ਜਾਓ, ਪਹਿਲਾਂ ਪਾਣੀ ਭਰੀਏ ਤੇ ਫੇਰ ਰੁਕਦੇ ਹਾਂ ਬਜ਼ੁਰਗਾਂ ਕੋਲ ਜਾ ਕੇ। ਜਿਹੜੀ ਆਪਾਂ ਗੱਲ ਬਜ਼ੁਰਗਾਂ ਦੀ ਕਰਦੇ ਸੀ ਨਾ, ਆਹ ਸਾਹਮਣੇ ਆ ਉਹਨਾਂ ਦੀ ਉਹ ਦੁਕਾਨ, ਜਿਹੜਾ ਲੋਹੇ ਦਾ ਬਣੀ ਆ ਦੁਕਾਨ ਜੀ, ਖੋਖਾ ਜਿਹਾ, ਇੱਥੇ ਹੁੰਦੇ ਆ ਉਹ, ਪਰ ਅੱਜ ਹੈ ਨਹੀਂ ਗੇ, ਬੰਦ ਆ। ਪਿੰਡ ਆ ਇਹ ਖਮਾਚੋ। ਤੇ ਚਲੋ ਇੱਦਾਂ ਹੀ ਫਤਿਹ ਬੁਲਾ ਦਿੰਦੇ ਆ। ਹੁਣ ਬਜ਼ੁਰਗ ਤਾਂ ਹੈ ਨਹੀਂ ਗੇ, ਬਜ਼ੁਰਗਾਂ ਦਾ ਘਰ ਤਾਂ ਇੱਥੇ ਲਾਗੇ ਹੀ ਆ ਉੱਦਾਂ ਤੇ, ਪਰ ਆਪਾਂ ਘਰ ਰਹਿਣ ਦਿੰਦੇ ਆ ਜਾਣ ਨੂੰ। ਠੀਕ ਹੈ ਜੀ ਬਜ਼ੁਰਗੋ, ਜੇ ਕਿਤੇ ਵੀਡੀਓ ਦੇਖੋ ਤਾਂ ਪਤਾ ਲੱਗ ਜਾਊਗਾ ਆਇਆ ਸੀ ਰੁੜਕੀ ਵਾਲਾ। ਵਾਹਿਗੁਰੂ ਜੀ ਕਾ ਖਾਲਸਾ ਬਜ਼ੁਰਗੋ, ਵਾਹਿਗੁਰੂ ਜੀ ਕੀ ਫਤਿਹ। ਵੱਧਦੇ ਆ ਜੀ ਸਫ਼ਰ ਵੱਲ, ਬੰਗਿਆਂ ਆਪਾਂ ਨੂੰ ਹੁਣ 3 ਕੁ 4 ਕਿਲੋਮੀਟਰ ਆ ਬਸ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਬੰਗਿਆਂ। ਸ਼ਹਿਰ ਬੰਗਿਆਂ ਦਾ ਇੱਕ ਛੋਟਾ ਜਿਹਾ ਝਾਕਾ ਤੁਹਾਨੂੰ ਦਵਾ ਦਿੰਦੇ ਆ। ਬਾਕੀ ਟ੍ਰੈਫਿਕ ਬਹੁਤ ਆ ਯਾਰ, ਫੋਨ ਚਲਾਉਣਾ ਬੰਦ ਕਰਨਾ ਪੈਣਾ, ਗੱਲ ਨਹੀਂ ਬਣਨੀ ਜੀ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸ਼ਹਿਰ ਬੰਗਿਆਂ ਤੇ ਜੂਸ ਵਾਲੀ ਰੇਹੜੀ ਦਿਸੀ ਆਪਾਂ ਨੂੰ ਇੱਕ, ਤੇ ਮੈਂ ਕਿਹਾ ਜੂਸ ਪੀ ਲਈਏ। ਵੀਰੇ, ਤਾਜ਼ਾ ਕੱਢ ਕੇ ਬਣਾਉਂਦੇ ਹੈਂ? ਹਾਂ, ਵਿੱਚ ਪਾਣੀ ਜਿਹਾ ਨਾ ਹੋਵੇ ਮੇਰਾ ਭਰਾ, ਤੇ ਲੂਣ ਲਾਣ ਜਿਹਾ ਪਾ ਦੀਂ, ਠੀਕ ਆ। ਲਓ ਜੀ, ਆਪਾਂ ਬੰਗਿਆਂ ਸ਼ਹਿਰ ਲੰਘ ਕੇ ਉਦੋਂ ਬਾਅਦ ਬਹਿਰਾਮ ਆਉਂਦਾ ਇੱਕ, ਉਹ ਵੀ ਕ੍ਰੋਸ ਕਰਕੇ ਆ ਖੜ੍ਹੇ ਆ ਇਸ ਟਾਈਮ ਆਪਾਂ। ਪਿੰਡ ਹੈ ਬਾੜ ਮਜਾਰਾ ਤੇ ਆਹ ਸਾਹਮਣੇ ਬੋਰਡ ਆ ਜਾਂਦਾ ਰੌਜ਼ਾ ਸ਼ਰੀਫ ਮਢਾਲੀ ਦਰਬਾਰ। ਇਹ ਇੱਧਰ ਨੂੰ ਆਪਾਂ ਉੱਦਾਂ ਦਾ ਪਹਿਲਾਂ ਜਿੰਨੀ ਵਾਰੀ ਜਾਈਦਾ ਅਨੰਦਪੁਰ ਸਾਹਿਬ ਤੋਂ, ਆਪਾਂ ਵਾਇਆ ਫਗਵਾੜਾ ਹੀ ਜਾਈਦਾ ਆ, ਤੇ ਹੁਣ ਆਪਾਂ ਇਹ ਰੋਡ ਛੱਡ ਦੇਣਾ ਫਗਵਾੜੇ ਵਾਲਾ, ਤੇ ਆਪਣੇ ਇੱਕ ਇੱਥੋਂ ਬੋਰਡ ਤੋਂ ਖੱਬੇ ਹੱਥ ਰਾਹ ਮੁੜਦਾ ਆ, ਉਹ ਪਿੰਡਾਂ ਵਿੱਚ ਦੀ ਜਾਂਦਾ ਆ। ਪਿੰਡ ਆਉਣੇ ਆਪਾਂ ਨੂੰ ਕੁਲਥਮ, ਮਢਾਲੀ ਤੇ ਉਦੋਂ ਬਾਅਦ ਬਿਰਕਾਂ, ਬਿਰਕਾਂ ਤੋਂ ਬਾਅਦ ਮੇਨ ਹਾਈਵੇ ਆ ਜਾਣਾ ਜਿਹੜਾ ਆਪਣੇ ਲੁਧਿਆਣੇ ਤੋਂ ਜਲੰਧਰ ਵਾਲਾ ਆ ਮੇਨ ਹਾਈਵੇ। ਤੇ ਉਹ ਤੋਂ ਕ੍ਰੋਸ ਕਰਕੇ ਫੇਰ ਆਪਾਂ ਪਿੰਡਾਂ ਵਿੱਚ ਨੂੰ ਹੀ ਵੜਾਂਗੇ ਤੇ ਪਿੰਡਾਂ ਵਿੱਚ ਦੀ ਅੱਜ ਸਫ਼ਰ ਕਰਦੇ ਹਾਂ। ਅੱਜ ਫਗਵਾੜਾ ਕੈਂਸਲ ਕਰਤਾ ਆਪਾਂ। ਆ ਇੱਦਾਂ ਇਸ ਬੋਰਡ ਤੋਂ, ਬਾੜ ਮਜਾਰੇ ਤੋਂ ਆਹ ਰੋਡ ਜਾਂਦਾ ਜੀ ਕੁਲਥਮ ਨੂੰ ਤੇ ਰੌਜ਼ਾ ਸ਼ਰੀਫ ਮਢਾਲੀ ਨੂੰ। ਲਓ ਜੀ, ਇੱਧਰੋਂ ਕੁਲਥਮ ਪਿੰਡ ਕ੍ਰੋਸ ਕਰਨ ਤੋਂ ਬਾਅਦ ਆਪਾਂ ਪਹੁੰਚੇ ਆ ਮਢਾਲੀ ਪਿੰਡ ਤੋਂ ਹਲੇ ਆਪਾਂ ਕਿਲੋਮੀਟਰ ਪਿੱਛੇ ਆ। ਮਢਾਲੀ ਪਿੰਡ ਤੇ ਕੁਲਥਮ ਲਾਗੋ ਲਾਗੀ ਆ। ਤੇ ਇਹ ਆ ਜੀ ਰੌਜ਼ਾ ਸ਼ਰੀਫ ਮਢਾਲੀ।
ਲਓ ਜੀ, ਓਏ ਉਹਨਾਂ ਬਾਈਆਂ ਲਈ ਆ ਜਿਹੜੇ ਆਪਾਂ ਨੂੰ ਕਸ਼ਮੀਰ 'ਚ ਬਾਈ ਮਿਲੇ ਆ, ਕਸ਼ਮੀਰੀ ਭਰਾ। ਤੇ ਆਪਾਂ ਹੋਰ ਵੀ ਕਈ ਸਟੇਟਾਂ 'ਚ ਵੱਖ-ਵੱਖ 'ਚ ਕਰ ਚੁੱਕੇ ਆ ਸਫ਼ਰ। ਇਸ ਕਰਕੇ ਆਪਣੇ ਨਾਲ ਬਹੁਤ ਯੂਟਿਊਬ 'ਤੇ ਐਸੇ ਭੈਣ ਭਰਾ ਜੁੜੇ ਹੋ ਆ ਜਿਹੜੇ ਆਪਣੇ ਮੁਸਲਮਾਨ ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਇਹ ਉਹਨਾਂ ਲਈ ਆਪਾਂ ਬਣਾ ਰਹੇ ਆ। ਕਰੋ ਜੀ ਦਰਸ਼ਨ, ਲਵਾਓ ਹਾਜ਼ਰੀ ਸਾਰੇ ਜਣੇ। ਇਹ ਸੈਰ ਸਪੈਸ਼ਲ ਤੁਹਾਡੇ ਲਈ ਆ ਜੀ। ਇਹ ਰੌਜ਼ਾ ਸ਼ਰੀਫ ਮੜਾਲੀ ਫਗਵਾੜੇ ਦੇ ਲਾਗੇ ਪੈਂਦਾ ਜੀ, ਸ਼ਹਿਰ ਫਗਵਾੜਾ ਪੈਂਦਾ ਇਹਨੂੰ ਲਾਗੇ ਤੇ ਜ਼ਿਲ੍ਹਾ ਇਹਨੂੰ ਨਵਾਂ ਸ਼ਹਿਰ ਆ। ठीक है जी, कश्मीरी भाई यारो, भाई जानो, ये आपके लिए है और यूपी वालों के लिए, एमपी वालों के लिए। ਤੇ ਇੱਧਰ ਆਪਣਾ ਘੋੜਾ। ਚੱਲ ਬਈ ਤੂਫਾਨ ਸਿਆਂ, ਪਹੁੰਚਦੇ ਆ ਪਿੰਡ ਹੌਲੀ ਹੌਲੀ, ਪਹੁੰਚ ਗਏ ਸਮਝ ਲਾ ਹੁਣ ਤਾਂ। ਮੇਰਾ ਸੋਹਣਾ ਦੇਸ਼ ਪੰਜਾਬ, ਹੋ ਜਿੱਥੇ ਰੱਬ ਵਰਗੀਆਂ ਮਾਵਾਂ, ਉਹ ਧਰਤੀ ਪੰਜ ਦਰਿਆ ਦੀ ਰਾਣੀ, ਉਹ ਜਿਸ ਦਾ ਸ਼ਰਬਤ, ਉਹ ਜਿਸ ਦਾ ਸ਼ਰਬਤ ਵਰਗਾ ਪਾਣੀ। ਦੇਸ਼ ਪੰਜਾਬ। ਘੋੜਿਆ ਮਜ਼ਾ ਆਇਆ ਪਿਆ ਨਾ। ਪਿੰਡਾਂ ਵਿੱਚ ਦੀ ਆਉਣ ਦਾ ਆਪਣਾ ਮੇਨ ਕਾਰਨ ਆਹ ਦਰਖਤ ਹੀ ਸੀਗੇ ਜਿਹੜੇ ਮਾੜੇ ਮੋਟੇ ਬਚੇ ਹੋਏ ਆ, ਕਿਉਂਕਿ ਛਾਵੇਂ ਛੂਵੇਂ ਖੜ੍ਹ ਹੋ ਜਾਂਦਾ ਆ। ਧੁੱਪ ਹੈ ਬਹੁਤ ਆ, ਜਿਹੜੀ ਗੱਲ ਆ। ਜੁਲਾਈ ਮਹੀਨੇ ਦੀ 15 ਤਰੀਕ ਆ ਅੱਜ, ਤੇ ਆਪੇ ਦੇਖ ਲਓ ਤੁਸੀਂ। ਤੇ ਹਾਈਵੇ ਤੇ ਕੋਈ ਦਰਖਤ ਨਹੀਂ ਆਉਂਦਾ ਹੈਗਾ ਬੰਗਿਆਂ ਤੋਂ, ਜਦੋਂ ਸਟਾਰਟ ਹੋ ਜਾਂਦਾ ਕੰਮ। ਬੰਗਿਆਂ ਤੱਕ, ਅਨੰਦਪੁਰ ਸਾਹਿਬ ਤੋਂ ਬੰਗਿਆਂ ਤੱਕ ਬਥੇਰੇ ਦਰਖਤ ਆ। ਇਹ ਫਿਰ ਮੇਨ ਹਾਈਵੇ ਹੋ ਜਾਂਦਾ ਨਾ, ਸਾਰੇ ਦਰਖਤ ਇਹਨੇ ਵੱਢ ਦਿੱਤੇ ਮੇਨ ਹਾਈਵੇ ਤੋਂ। ਇੱਧਰ ਦੀ ਮੇਨ ਕਾਰਨ ਆਪਣਾ ਇਹੀ ਸੀ, ਜਦੋਂ ਜੀ ਕਰਦਾ ਜਿਹੜੇ ਮਰਜ਼ੀ ਦਰਖਤ ਦੇ ਥੱਲੇ ਜਾ ਕੇ ਛਾਵੇਂ ਖੜ੍ਹ ਜਾਈਦਾ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇਹ ਆ ਜੀ ਬੈਰਕਾਂ ਤੋਂ ਬਾਹਰ ਨਿਕਲ ਕੇ ਮੇਨ ਹਾਈਵੇ, ਜਿਹੜਾ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਾਂਦਾ, ਅੰਮ੍ਰਿਤਸਰ ਵੱਲ ਨੂੰ। ਤੇ ਇੱਕ ਗੱਲ ਹੋਰ ਦੱਸ ਦਿੰਦੇ ਆ, ਗੁਰਾਇਆਂ ਤੋਂ ਲੈ ਕੇ ਫਗਵਾੜੇ ਤੱਕ ਜਦੋਂ ਆਪਾਂ ਫਗਵਾੜੇ ਵੱਲ ਨੂੰ ਜਾਂਦੇ ਹਾਂ, ਯਾਨੀ ਲੁਧਿਆਣੇ ਵੱਲੋਂ ਜਦੋਂ ਫਗਵਾੜੇ ਵੱਲ ਨੂੰ ਜਾਂਦੇ ਹਾਂ, ਗੁਰਾਇਆ ਸ਼ਹਿਰ ਆਉਂਦਾ। ਗੁਰਾਇਆ ਸ਼ਹਿਰ ਤੋਂ ਜਦੋਂ ਫਗਵਾੜੇ ਵੱਲ ਨੂੰ ਜਾਂਦੇ ਹਾਂ, ਤੁਹਾਡੇ ਖੱਬੇ ਹੱਥ, ਤੁਹਾਡੇ ਵਾਲੇ ਹੱਥ ਹੀ ਜਿਹੜਾ ਮਰਜ਼ੀ ਰਾਹ ਹੋਵੇ, ਉਹ ਮੁੜ ਜਾਓ ਤੇ ਪਿੰਡ ਰੁੜਕੀ ਬੰਦਾ ਪਹੁੰਚ ਹੀ ਜਾਂਦਾ ਆ। ਥੋੜ੍ਹਾ ਜਿਹਾ ਪੁੱਛ ਲਵੇ ਕਿਸੇ ਤੋਂ। ਜੇ ਕਿਸੇ ਸਾਈਕਲਿਸਟ ਭੈਣ ਭਰਾ ਨੇ ਰੁਕਣਾ ਹੋਵੇ ਤਾਂ ਉਹਦੇ ਲਈ ਇਹ ਜਾਣਕਾਰੀ ਸੀਗੀ ਸਾਂਝੀ ਵੀ ਰੁੜਕੀ ਆ ਕੇ ਆਪਣੇ ਕੋਲ ਰੁਕ ਸਕਦਾ। ਤੇ ਹੁਣ ਇੱਧਰ ਆਪਾਂ ਨੂੰ ਪਿੰਡ ਪੈਣੇ ਆ ਮੌਲੀ, ਪਾਂਡਵਾ, ਘੁੜਕਾ ਤੇ ਫੇਰ ਰੁੜਕੀ। ਹਾਂਜੀ, ਆ ਜਿਹੜੇ ਆਪਾਂ ਤੁਹਾਨੂੰ ਪਿੰਡ ਦੱਸ ਕੇ ਹਟੇ ਸੀਗੇ ਹਾਈਵੇ ਤੋਂ ਬਾਅਦ ਚ, ਤੇ ਉਹਨਾਂ ਪਿੰਡਾਂ ਸਾਰਿਆਂ ਨੂੰ ਲੰਘ ਕੇ ਘੁੜਕਾ ਪਿੰਡ ਤੋਂ ਬਾਅਦ ਸ਼ੁਰੂ ਹੋ ਗਈ ਆ ਰੁੜਕੀ ਪਿੰਡ ਦੀ ਜੂ। ਤੇ ਪਿੰਡ ਰੁੜਕੀ ਆਪਣਾ ਇੱਥੋਂ ਸਾਰਾ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹੁਣ ਪਹਿਲਾਂ ਪਹੁੰਚਾਂਗੇ ਆਪਾਂ ਪਿੰਡ ਰੁੜਕੀ ਦੇ ਗੁਰੂ ਘਰ। ਦੇਖੋ ਆਲੇ ਦੁਆਲੇ ਦਰਖਤ ਆ ਪੂਰੇ ਨਾ ਸੜਕ ਤੇ ਹਰਿਆ ਭਰਿਆ। ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜਾਂ ਦੀ ਮਿਹਰ ਸਦਕਾ ਸਫ਼ਰ ਆਪਣਾ ਫਤਿਹ ਹੋ ਗਿਆ। ਪਿੰਡ ਪਹੁੰਚ ਗਏ ਆਪਾਂ ਰੁੜਕੀ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਆ ਜਾਓ, ਪਹਿਲਾਂ ਦਰਸ਼ਨ ਕਰਦੇ ਹਾਂ, ਗੁਰੂ ਚਰਨਾਂ 'ਚ ਲਵਾਉਂਦੇ ਹਾਜ਼ਰੀ ਤੇ ਨਾਲੇ ਕਰਦੇ ਹਾਂ ਗੁਰੂ ਜੀ ਦਾ ਸ਼ੁਕਰਾਨਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਇੱਧਰ ਆਪਣਾ ਤੂਫਾਨ, ਤੂਫਾਨ ਲਵ you ਯਾਰਾ, ਬਹੁਤ ਸਾਰਾ ਪਿਆਰ ਤੈਨੂੰ ਵੀ। ਲਓ ਸੰਗਤ ਜੀ, ਪਹਿਲਾਂ ਤਾਂ ਕਰੋ ਜੀ ਦਰਸ਼ਨ ਗੁਰੂ ਘਰ ਦੇ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ। ਤੇ ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਮਿਹਰ ਸਦਕਾ ਆਪਣਾ ਸਫ਼ਰ ਹੋਇਆ ਫਤਿਹ। ਤੇ ਆਪਾਂ ਗੁਰੂ ਘਰ ਤੋਂ ਸ਼ੁਰੂ ਕੀਤਾ ਸੀ ਪਿੰਡ ਰੁੜਕੀ ਤੋਂ, ਤੇ ਗੁਰੂ ਘਰ ਹੀ ਸਮਾਪਤੀ ਆ ਜੀ ਆਪਣੇ ਸਫ਼ਰ ਦੀ। ਤੇ ਮਹਾਰਾਜ ਜੀ ਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਸ਼ੁਕਰਾਨਾ ਬਹੁਤ ਬਹੁਤ। ਅੱਜ ਪੂਰੀ ਖੁਸ਼ੀ ਹੋਈ ਆ, ਸਰਕਟ ਪੂਰਾ ਕਰਕੇ ਆਪਾਂ ਨੂੰ ਕੋਈ ਖੁਸ਼ੀ ਨਹੀਂ ਹੋਈ ਸੀ ਇੰਨੀ, ਜਿਹੜਾ ਮਨਾਲੀ ਤੱਕ ਸਰਕਟ ਆ। ਸਫ਼ਰ ਫਤਿਹ ਕਰਕੇ ਬਹੁਤ ਖੁਸ਼ੀ ਆ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਜੀ, ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ ਜੀ, ਜੋ ਬਾਂਹ ਫੜ ਕੇ ਦਾਸ ਦੀ ਆਪ ਹੀ ਸਫ਼ਰ ਫਤਿਹ ਕਰਵਾਇਆ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਫਿਰ ਹਾਜ਼ਰੀ, ਹੈ ਨਾ। ਤੇ ਸਫ਼ਰ ਫਤਿਹ ਦੀ ਪੂਰੀ ਖੁਸ਼ੀ ਆ। ਤੇ ਸਾਰੇ ਭੈਣ ਭਰਾਵਾਂ ਦਾ, ਮਾਤਾਵਾਂ ਬਜ਼ੁਰਗਾਂ ਦਾ, ਜਿਹੜੇ ਸਫ਼ਰ 'ਚ ਵੀ ਮਿਲੇ ਤੇ ਜਿਨ੍ਹਾਂ ਨੇ ਆਪਣੇ YouTube ਪਰਿਵਾਰ ਜੁੜਿਆ, ਉਹਨਾਂ ਦਾ ਵੀ ਦੇਖਦੇ ਆਪਾਂ ਨੂੰ, ਤੇ ਆਪਣੇ ਜਿੰਨੇ ਵੀ ਸਾਈਕਲਿਸਟ ਭਰਾ ਆਪਣੀ ਸਪੋਰਟ ਕਰਦੇ ਸੀਗੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਸਾਰਿਆਂ ਨੂੰ। ਚਲੋ ਸੰਗਤ ਜੀ, ਆ ਜਾਓ ਫਿਰ ਲਾਈਏ ਜੈਕਾਰਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਸਫ਼ਰ ਲਈ ਆਪਾਂ ਜਲਦ ਹੀ ਤਿਆਰੀ ਕਰ ਚੱਲਣੀ ਹੈ, ਤੁਹਾਨੂੰ ਦੱਸ ਦਿਆਂਗੇ ਜੀ ਕਿੱਥੇ ਦਾ ਸਫ਼ਰ ਹੈ। ਥੋੜ੍ਹੇ ਦਿਨ ਹੀ ਬਸ ਵੇਟ ਕਰਿਓ।